ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਪਿੰਡ ਦੇ ਬਾਨੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦਲੀਪ ਸਿੰਘ ਦਾ, ਜਿਨ੍ਹਾਂ ਦੀ ਫੁਲਵਾੜੀ ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ, ਜੋ ਕਿ ਆਪ ਜੀ ਸਾਰੇ ਭਲੀ ਭਾਂਤ ਜਾਣੂ ਹੋ ਕਿ ਜੋ ਫਲੱਡ ਦੀ ਜਿਹੜੀ ਮਾਰ ਹੈ ਸਾਡੇ ਮੰਡ ਏਰੀਏ ਤੇ ਬਹੁਤ ਜ਼ਿਆਦਾ ਪ੍ਰਭਾਵ ਹੈ। ਇਸ ਕਰਕੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਬਹੁਤ ਸਤਿਕਾਰਯੋਗ ਵੀਰ ਲੱਖਾ ਯੂ ਐਸ ਏ ਤੋਂ Lakhwinder Singh son of Sardar Mohan Singh, ਜਿਨ੍ਹਾਂ ਵੱਲੋਂ ਅ, ਰਾਸ਼ਨ ਦੀਆਂ ਕਿੱਟਾਂ ਅਤੇ ਆਟਾ ਜਿਹੜਾ ਲਗਭਗ ਪੈਂਤੀ ਕਿੱਟਾਂ ਜਿਹੜੀਆਂ ਉਹ ਅਸੀਂ ਹੜ੍ਹ ਪੀੜਤ ਪਰਿਵਾਰਾਂ ਨੂੰ ਉਹ ਦੇਣ ਜਾ- ਵਾਸਤੇ ਜਾ ਰਹੇ ਹਾਂ ਅਤੇ ਪਿੰਡ ਦਾ ਜੋ ਗ੍ਰੀਨ ਗਰੁੱਪ ਹੈ ਉਹਦੇ ਵੱਲੋਂ ਚਾਹ ਦਾ ਲੰਗਰ, ਬਿਸਕੁਟਾਂ ਦਾ ਲੰਗਰ ਹੈ ਜਿਹੜਾ ਉਹ ਵਰਤਾਉਣ ਵਾਸਤੇ ਜਾ ਰਹੇ ਹਾਂ। ਮਾਲਕ ਅੱਗੇ ਅਰਦਾਸ ਕਰਦੇ, ਪਿੰਡ ਦੇ ਬਾਨੀ ਅੱਗੇ, ਮਾਲਕਾ ਮੇਘਰਾਜ ਜੋ ਨਾ ਉਹਨੂੰ ਅ, ਹਟਾ ਤਾਂ ਕਿ ਦੁਨੀਆ ਜੋ ਪਹਿਲੇ ਵਾਂਗੂ ਆਪਣਾ ਵਸੇਬਾ ਕਰ ਰਹੀ ਸੀ ਉਸੇ ਤਰੀਕੇ ਨਾਲ ਕਰੇ। ਸਾਡੀ ਅਰਦਾਸ ਬੇਨਤੀ ਜੋ ਜਿਹੜੀ ਹੈ, ਅਖੰਡ ਪਾਠ ਸਾਹਿਬ ਵੀ ਚੱਲ ਰਿਹਾ ਵੈ। ਸਾਰੀਆਂ ਸੰਗਤਾਂ ਨੇ ਕੱਲ੍ਹ ਸ਼ਾਮ ਨੂੰ ਸਾਢੇ ਛੇ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਵੀ ਪਹੁੰਚਣਾ ਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।